ਖੇਤੀਬਾੜੀ ਅਤੇ ਕਿਸਾਨ ਭਲਾਈ ਵਿਭਾਗ ਬਠਿੰਡਾ ਵੱਲੋਂ ਚਲਾਏ ਜਾ ਰਹੇ YouTube channel kheti gyan ate vikas ਵਿੱਚ ਮੈਂ ਸਾਰੇ ਕਿਸਾਨ ਵੀਰਾਂ ਦਾ ਸਵਾਗਤ ਕਰਦਾ। ਕਿਸਾਨ ਵੀਰੋ, ਅੱਜ ਜਿਹੜਾ ਸਾਡਾ ਵਿਸ਼ਾ ਹੈ ਉਹ ਇਹ ਹੈ ਵੀ ਜਿਹੜੇ ਅਸੀਂ ਖੇਤੀਬਾੜੀ ਵਿਭਾਗ ਦੇ ਵਿੱਚ ਇੱਕ ਟ੍ਰੇਨਿੰਗ ਵਿੰਗ ਆ, ਜਿਹਦੇ ਰਾਹੀਂ ਅਸੀਂ ਬਠਿੰਡੇ ਦੇ ਜੋ ਸੱਤ ਬਲਾਕ ਆ, ਉਹਦੇ ਵੱਖ-ਵੱਖ ਪਿੰਡਾਂ ਦੇ ਵਿੱਚ ਅਸੀਂ ਟ੍ਰੇਨਿੰਗ ਕੈਂਪ ਲਾਏ ਜਾਂਦੇ ਆ। ਇਸ ਕੈਂਪ ਦੇ ਵਿੱਚ ਜਿਹੜੇ ਹੋਰ ਅਲਾਈਡ ਵਿਭਾਗ ਨੇ, ਜੋ ਸੰਬੰਧਿਤ ਮਹਿਕਮੇ ਨੇ, ਜਿਵੇਂ ਤੁਸੀਂ ਲਾ ਲਓ ਭੂਮੀ ਰੱਖਿਆ ਵਿਭਾਗ ਆ ਜਾਂ ਜਿਹੜੇ ਜੰਗਲਾਤ ਵਿਭਾਗ ਆ ਜਾਂ ਆਪਣਾ ਪਸ਼ੂ ਪਾਲਣ ਵਿਭਾਗ ਆ ਜਾਂ ਸਾਡਾ ਜੋ ਖੇਤੀਬਾੜੀ ਵਿਭਾਗ ਦੀ ਜੋ ਮਿੱਟੀ ਭੂਮੀ ਪਰਖ ਲੈਬ ਆ, ਤਾਂ ਇਹ ਜਿਹੜੇ ਸਾਰੇ ਸੰਬੰਧਿਤ ਵਿਭਾਗ ਨੇ ਉਹ ਇਸ ਕੈਂਪ ਦੇ ਵਿੱਚ ਹਿੱਸਾ ਲੈਂਦੇ ਨੇ। ਤਾਂ ਇਸ ਕੈਂਪ ਦੇ ਵਿੱਚ ਸਾਰੇ ਮੰਨ ਲਓ ਜਿੰਨੇ ਵੀ ਕਿਸਾਨਾਂ ਦੇ ਨਾਲ ਜੁੜੇ ਹੋਏ ਜਿਹੜੇ ਨਾਲ ਦੇ ਅਦਾਰੇ ਨੇ, ਸੰਬੰਧਿਤ ਵਿਭਾਗ ਨੇ, ਉਹਨਾਂ ਦੀ ਜਿਹੜੀ ਸਾਰੀ ਜਾਣਕਾਰੀ ਆ ਉਹ ਇਸ ਕੈਂਪ ਦੇ ਵਿੱਚ ਮਿਲਦੀ ਆ। ਤਾਂ ਜਿਵੇਂ ਹੁਣ ਅਸੀਂ ਪਿਛਲੇ ਦਿਨਾਂ ਦੌਰਾਨ ਜਿਵੇਂ ਜੈ ਸਿੰਘ ਵਾਲਾ ਪਿੰਡ ਵਿਖੇ ਅਸੀਂ ਕੈਂਪ ਲਾ ਕੇ ਆਏ ਆ, ਅੱਜ ਅਸੀਂ ਜਿਹੜਾ ਸਾਡਾ ਕੈਂਪ ਸੀਗਾ ਉਹ ਅਸੀਂ ਨੱਤ ਪਿੰਡ ਦੇ ਵਿੱਚ ਲਾ ਕੇ ਆਏ ਆ, ਜਿੱਥੇ ਕਿ ਲਗਭਗ ਡੇਢ ਸੌ ਕਿਸਾਨਾਂ ਨੇ ਭਾਗ ਲਿਆ। ਤਾਂ ਇਸੇ ਤਰ੍ਹਾਂ ਹੀ ਸਾਡਾ ਇਹ ਮਹੀਨੇ ਦਾ ਜਿਹੜਾ ਉਹ ਸ਼ਡਿਊਲ ਬਣਦਾ ਸੀ, ਸਾਰੇ ਬਲਾਕ ਦੇ ਜਿਹੜੇ ਅਸੀਂ ਦੋ ਦੋ ਕੈਂਪ ਇੱਕ ਬਲਾਕ ਦੇ ਵਿੱਚ ਅਸੀਂ ਹਰ ਮਹੀਨੇ ਲਾਏ ਜਾਂਦੇ ਆ। ਤਾਂ ਇਸ ਕੈਂਪਾਂ ਦੇ ਵਿੱਚ ਅਸੀਂ ਜਿਹੜੀ ਖੇਤੀਬਾੜੀ ਦੇ ਨਾਲ ਸੰਬੰਧਿਤ ਤਕਨੀਕੀ ਜਾਣਕਾਰੀ ਆ, ਜੋ ਜਿਵੇਂ ਸਿੱਧੀ ਬਿਜਾਈ ਆ ਝੋਨੇ ਦੀ ਜਾਂ ਨਰਮਾ, ਜਾਂ ਜਿਹਦੇ ਵਿੱਚ ਆਪਾਂ ਕਹਿ ਦਈਏ ਜਿਵੇਂ ਹੁਣ ਦੇਖ ਰਹੇ ਆ ਵੀ ਪਨੀਰੀ ਆ ਜਿਹੜੀ ਉਹ ਪੀਲੀ ਪੈ ਰਹੀ ਆ, ਇਹਦੇ ਬਾਬਤ ਜਿਹੜੀ ਜਾਣਕਾਰੀ ਆ ਉਹ ਖੇਤੀਬਾੜੀ ਵਿਭਾਗ ਵੱਲੋਂ ਦਿੱਤੀ ਜਾਂਦੀ ਆ। ਤਾਂ ਨਾਲ ਨਾਲ ਜਿਹੜੇ ਕਿਸਾਨਾਂ ਨੇ ਕੋਈ ਸਬਜ਼ੀਆਂ ਲਾਈਆਂ ਹੁੰਦੀਆਂ, ਫਲਦਾਰ ਬੂਟੇ ਲਾਏ ਹੁੰਦੇ ਆ, ਜਾਂ ਕੋਈ ਲੱਕੜ ਦੇ ਲਈ ਜਾਂ ਆਪਣਾ ਕੁਦਰਤੀ ਦਰਖਤ ਆ ਜਿਹੜੇ ਉਹ ਲਾਉਣੇ ਹੁੰਦੇ ਆ, ਤਾਂ ਉਹ ਵਣ ਵਿਭਾਗ ਆ, ਜੋ ਜੰਗਲਾਤ ਵਿਭਾਗ ਆ, ਉਹ ਜਿਹੜੀ ਜਾਣਕਾਰੀ ਉਹ ਕਿਸਾਨਾਂ ਨੂੰ ਇਸ ਕੈਂਪ ਦੇ ਵਿੱਚ ਸਾਂਝੀ ਕਰਦਾ। ਤਾਂ ਇਸ ਦੇ ਨਾਲ ਨਾਲ ਹੀ ਅਸੀਂ ਜਿਹੜੀ ਸਾਡੀ ਖੇਤੀਬਾੜੀ ਵਿਭਾਗ ਵੱਲੋਂ ਮੋਬਾਈਲ ਟੈਸਟਿੰਗ ਵੈਨ ਆ, ਮੋਬਾਈਲ ਭੂਮੀ ਅਤੇ ਪਾਣੀ ਪਰਖ ਵੈਨ ਆ, ਤਾਂ ਉਹ ਵੈਨ ਵੀ ਇਸ ਕੈਂਪ ਦੇ ਵਿੱਚ ਜਾਂਦੀ ਆ। ਤਾਂ ਅਸੀਂ ਇੱਕ ਦਿਨ ਪਹਿਲਾਂ ਇਸ ਕੈਂਪ ਤੋਂ ਅਸੀਂ ਖੇ ਪਿੰਡਾਂ ਦੇ ਵਿੱਚ ਜਾ ਕੇ ਅਨਾਉਂਸਮੈਂਟ ਕਰਵਾਉਣੇ ਆ, ਤਾਂ ਕਿ ਜਿਹੜੇ ਕਿਸਾਨਾਂ ਦੇ ਟਿਊਬਵੈੱਲਾਂ ਦੇ ਪਾਣੀ ਦੇ ਸੈਂਪਲ ਆ, ਉਹ ਕਿਸਾਨ ਵੀਰ ਉੱਥੇ ਸੈਂਪਲ ਇਕੱਠੇ ਕਰਕੇ ਇੱਕ ਥਾਂ ਤੇ ਰੱਖ ਲੈਂਦੇ ਆ। ਤਾਂ ਇਸ ਕੈਂਪ ਦੇ ਦੌਰਾਨ ਹੀ ਅਸੀਂ ਜਿਹੜੇ ਪਾਣੀ ਦੇ ਸੈਂਪਲ ਆ ਉਹ ਅਸੀਂ ਟੈਸਟ ਕਰਕੇ ਦਿੰਦੇ ਆ ਤੇ ਨਾਲ ਜਿਹੜੀਆਂ ਰਿਪੋਰਟਾਂ ਆਈਆਂ ਉਹ ਕਿਸਾਨਾਂ ਨੂੰ ਅਸੀਂ ਨਾਲ ਦੀ ਨਾਲ ਉਹ ਟੈਸਟ ਕਰਕੇ ਮੌਕੇ ਤੇ ਵੰਡੀਆਂ ਜਾਂਦੀਆਂ। ਤਾਂ ਇਸ ਦੇ ਨਾਲ ਹੀ ਜਿਹੜੇ ਕਿਸਾਨ ਵੀਰਾਂ ਨੇ ਮਿੱਟੀ ਟੈਸਟ ਕਰਾਉਣੀ ਹੁੰਦੀ ਆ, ਤਾਂ ਉਹ ਮਿੱਟੀ ਆ ਜਿਹੜੀ ਉਹ ਉਹ ਵੀ ਜਿਹੜੀ ਇਸ ਵੈਨ ਦੇ ਰਾਹੀਂ ਟੈਸਟ ਕਰਕੇ ਕਿਸਾਨਾਂ ਨੂੰ ਰਿਪੋਰਟਾਂ ਉਹ ਨਾਲ ਦੀ ਨਾਲ ਦਿੱਤੀਆਂ ਜਾਂਦੀਆਂ। ਤਾਂ ਇਸ ਤੋਂ ਬਿਨਾਂ ਜਿਵੇਂ ਪੀਐਮ ਕਿਸਾਨ ਸਨਮਾਨ ਨਿਧੀ ਯੋਜਨਾ, ਤਾਂ ਉਹਦੇ ਵਿੱਚ ਕਈ ਕਿਸਾਨ ਲਾਭਪਾਤਰੀਆਂ ਦੇ ਜਿਹੜੇ ਪੈਸੇ ਵਗੈਰਾ ਜਿਹੜੇ ਨਹੀਂ ਆ ਰਹੇ ਜਾਂ ਉਹਨਾਂ ਦੇ ਖਾਤੇ ਦੇ ਵਿੱਚ ਕੋਈ ਪ੍ਰੋਬਲਮ ਆ, ਉਹ ਵੀ ਅਸੀਂ ਜਿਹੜਾ ਮੌਕੇ ਤੇ ਸਟੇਟਸ ਚੈੱਕ ਕਰਕੇ ਉਹ ਅਸੀਂ ਕਿਸਾਨ ਵੀਰਾਂ ਨੂੰ ਮੌਕੇ ਤੇ ਦੱਸਿਆ ਜਾਂਦਾ। ਤਾਂ ਮੇਰੀ ਬੇਨਤੀ ਹੈ ਸਾਰੇ ਜ਼ਿਲ੍ਹੇ ਦੇ ਕਿਸਾਨ ਵੀਰਾਂ ਨੂੰ ਵੀ ਤੁਸੀਂ ਜਿਹੜੇ ਇਹ ਕੈਂਪ ਲੱਗਦੇ ਹੈਗੇ, ਜਦੋਂ ਪਿੰਡ ਦੇ ਵਿੱਚ ਅਨਾਉਂਸਮੈਂਟ ਹੁੰਦੀ ਆ, ਤਾਂ ਤੁਸੀਂ ਵੱਧ ਤੋਂ ਵੱਧ ਇਸ ਕੈਂਪ ਦਾ ਲਾਹਾ ਲਿਆ ਕਰੋ, ਤਾਂ ਜੋ ਜਿੰਨੇ ਵੀ ਸੰਬੰਧਿਤ ਵਿਭਾਗ ਨੇ ਜਿਹੜੀ ਸਾਰੀ ਜਾਣਕਾਰੀ ਇਕੱਠੀ ਆ ਉਹ ਇੱਕ ਪਿੰਡ ਦੇ ਵਿੱਚ ਉਹ ਸਾਰੇ ਕਿਸਾਨ ਵੀਰਾਂ ਨੂੰ ਦਿੱਤੀ ਜਾਂਦੀ ਆ। ਤਾਂ ਇਹਨਾਂ ਜਿਹੜੋ ਕੈਂਪਾਂ ਦਾ ਵੱਧ ਤੋਂ ਵੱਧ ਲਾਹਾ ਲਿਆ ਜਾਵੇ। ਧੰਨਵਾਦ ਜੀ।